ਬਈ ਕੱਲ੍ਹ ਮੈਂ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਘਰ ਨੂੰ ਆ ਰਿਹਾ ਸੀ। ਬਾਜ਼ਾਰ ਵਿੱਚ ਭੀੜ ਸੀ। ਮੇਰੇ ਮੂਹਰੇ ਦੀ ਤਰਫੋਂ ਇੱਕ ਮੋਟਾ ਜਿਹਾ ਭਾਈ ਮੋਟਰਸਾਈਕਲ ਦੇ ਉੱਪਰ ਮੇਰੇ ਵੱਲ ਨੂੰ ਆ ਰਿਹਾ ਸੀ ਬੜੇ ਆਰਾਮ ਦੇ ਨਾਲ। ਮੇਰੇ ਪਿੱਛੇ ਦੀ ਤਰਫੋਂ ਇੱਕ ਪਤਲੀ ਜਿਹੀ ਸੁੱਕੀ ਜਿਹੀ ਜਨਾਨੀ ਅੱਗੇ ਨੂੰ ਜਾ ਰਹੀ ਸੀ। ਜਦੋਂ ਜਨਾਨੀ ਮੋਟਰਸਾਈਕਲ ਦੇ ਕੋਲ ਨੂੰ ਲੱਗੀ ਮੋਟੇ ਭਾਈ ਦੇ, ਮੋਟਰਸਾਈਕਲ ਅਚਾਨਕ ਸਲਿੱਪ ਕਰ ਗਿਆ, ਮੋਟਾ ਭਾਈ ਵਿਚਾਰਾ ਜਨਾਨੀ ਦੇ ਉੱਪਰ ਗਿਰ ਗਿਆ। ਅਸੀਂ ਫਟਾਫਟ ਮੋਟਰਸਾਈਕਲ ਸਿੱਧਾ ਕੀਤਾ, ਉਹ ਭਰਾ ਨੂੰ ਚੱਕਿਆ ਵਿਚਾਰੇ ਮੋਟੇ ਨੂੰ, ਜਨਾਨੀ ਨੂੰ ਚੱਕਿਆ, ਪੁੱਛਿਆ ਉਹਨੂੰ, ਤੁਹਾਡੇ ਭਾਈ ਸੱਟ ਤਾਂ ਨਹੀਂ ਲੱਗੀ? ਕਹਿੰਦੇ ਨਹੀਂ, ਅਸੀਂ ਠੀਕ ਹੈ। ਚਲੋ ਆਪਣੇ ਘਰ ਨੂੰ ਚੱਲ ਗਏ। ਮੈਂ ਅੱਗੇ ਇੱਕ ਰੇਹੜੀ ਤੋਂ ਸਮਾਨ ਲੈਣਾ ਸੀ। ਉਹ ਰੇਹੜੀ ਵਾਲਾ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ ਭੋਲੇ ਉੱਥੇ ਕਿਆ ਹੋ ਗਿਆ ਸੀ ਜਿੱਥੇ ਲੋਕ ਇਕੱਠੇ ਹੋਏ ਪਏ ਸੀ, ਤੂੰ ਵੀ ਖੜ੍ਹਾ ਸੀ? ਮੈਂ ਕਿਹਾ ਹੋਣਾ ਕਿਆ ਸੀ ਮਿੱਤਰਾ, ਟਰੱਕ ਨੇ ਆਪਣੇ ਥੱਲੇ ਮਰੂਤੀ ਦੱਬ ਲਈ ਸੀ।